ਸਤਨਾਮ ਸ੍ਰੀ ਵਾਹਿਰੂ ਸਾਹਿਬ ਜੀ ਧੰ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੁਖ ਭੰਜਨੀ ਸਹਾਈ ਗਾਉੜੀ ਮੰਨਲਾ ਪੰਜਵਾਂ ਆਮਾਜ ਦੁਖ ਬੰਜਨ ਤੇਰਾ ਨਾਮ ਜੀ ਦੁਖ ਬੰਜਨ ਤੇਰਾ ਨਾਮ ਆਤ ਪਰ ਅਰੱਦੀਐ ਉਹਨ ਸੰਗੁਰ ਗਿਆਨ ਰਹਾ ਜਿਤ ਕਰ ਵਸੇ ਪਰ ਬ੍ਰਹਮ ਸੋਈ ਸੁਭਾਵਾთა ਜਮ ਕੰਕਰ ਨੀਂਦ ਨ ਆਵਈ ਰਸਨਾ ਹਰ ਗੁਣ ਗਾਉ ਸੇਵਾ ਸੁਤ ਨ ਜਾਣੀਆ ਨਾ ਜਾਪੀਆ ਰਾਦ ਓ ਤੇਰੀ జగ ਜੀਵਨਾ ਮੇਰੇ ਠਾਕੁਰ ਅਗ ਮੰਗਾ ਦਾ ਮੇਂ ਕਿਰਪਾ ਗੁਸਾਈਆ ਨੱਠੇ ਸੋ ਸੰਤਪ ਤਿੱਤੀ ਵਾ ਨ ਲਗਾਈ ਸਤਗੁਰ ਕੀ ਆਪਾਉ ਗੁਰ ਨਰੰਝ ਗੁਰ ਗੁਰ ਸਚੈ ਸੇਜਨ ਹਾਰ ਗੁਰ ਤੁਟੈ ਸਭਿ ਪਾਇਆ ਜਿਨ ਨਾਨਕ ਸਤਬਲ ਹਾਰਾਈ ਗਉੜੀ ਮਹਲਾ ਪੰਜਵੈ ਸੁਕੇ ਹਰੇ ਕੀ ਏਖ ਨਮਾਹੈ ਅੰਮ੍ਰਿਤ ਦ੍ਰਿਸ਼ਟ ਸੰਜੀਵਾਈ ਕਾਟੇ ਕਸ਼ਟ ਬੁਰੀ ਗੁਰ ਦੀਵਾ ਸੇਵਕ ਕੋ ਦੀਨੀ ਆਪਣੀ ਸੀਵਰਾ ਮਟਗੀ ਤਿੰਤ ਆਪਣੀ ਮਨ ਆਸਾ ਕਰੀ ਦਿਆ ਸਤਿਗੁਰ ਗੁਣ ਪਸਾ ਦੁਖ ਨਾਠੀ ਸੁਖ ਆਏ ਸਮਾਈ ਢੀਲੰ ਪਰਿ ਜਾ ਗੁਰ ਫਰਮਾਈ ਇਚ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਖ ਫਲ ਫਲੀ ਗੌੜੀ ਮਹੱਲਾ ਪੰਜਵਾਂ ਤਾਪ ਗਏ ਪਾਈ ਪ੍ਰਸੰਤ ਸੀਤਲ ਪੈ ਕੀਨੀ ਪ੍ਰਭ ਦਾਤ ਪ੍ਰਕਿਰਪਤੀ ਪੈ ਸੁਹੇਲੀ ਜਨਮ ਜਨਮ ਕੇ ਵਿਛਰੇ ਮੇਲੀ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕਾ ਬਿਨਸਿਆ ਥਾਉ ਸਹਿ ਸੁਭਾ ਬੋਲੇ ਹਰ ਬਾਣੀ 8 ਪਹਿਰ ਪ੍ਰਭ ਸਿਮਰੋ ਪ੍ਰਾਨੀ ਦੂਖ ਦਰਦ ਜਦੋਂ ਨੀਲ ਨਾ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹਲਾ ਪੰਜਵਾਂ ਜੇ ਸਿਮਰਤਾ ਦੂ ਸਭ ਜਾਏ ਨਾਮ ਰਤਨ ਵਸੇ ਮਨ ਆਈ ਜਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਿਖਾਣੀ ਰਹੇ ਇੱਕ ਸვენ ਨਾਹੀ ਦੁਜਾ ਕੋਈ ਜਾਕੀ ਵ੍ਰਿਸ਼ਟ ਸਦਾ ਸੁਖ ਹੋਈ ਸਾਜਨ ਮੀ ਸਖ ਕਰੀਕ ਹਰ ਹਰ ਅਖਰ ਮਨ ਮੇ ਲੀਖ ਰਵ ਰਹਾ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਮੀ ਗਉੜੀ ਮਹਲਾ ਪੰਜਵਾਂ ਕੋਟ ਬਿਗਨਾਹਿ ਰਖਿ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨੋਹਿ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਰਤਾ ਸਰਹਾ ਸਰਵ ਕਲਿਆਣ ਸੁਖ ਸਹਿਜ ਨਿਦਾਨ ਜੁ ਕਰਿ ਦੇਵ ਸੇ ਭਗਵਾਨ ਆਉਖਦ ਮੰਤਰ ਤੰਤ ਸੈ ਸਾਰੀ ਕਨਿਹਾਰ ਜਿ ਮੈਂ ਥਾਰੀ ਤਾਜੀ ਸਭ ਪਰਮ ਭਜੂ ਪਰ ਬ੍ਰਹਮਾ ਕਉ ਨਾਨਕ ਟਲ ਇਹ ਧਰਮ ਗੌੜੀ ਮੰਨ ਲੈ ਪੰਜਵੈ ਸਾਂਤੈ ਗੁਰ ਗੋਬਿੰਦ ਪਾਈ ਤਾਉ ਪਾਪ ਬਿਨਸੇ ਮੇਰੇ ਪਾਈ ਰਹਾ RAM ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਭੈ ਕਲਿਓ ਨਾਈ ਪਾਰ ਬ੍ਰਹਮ ਗੁਨਾ ਕੰ ਵਿਚਾਰੂ ਸਾਧੂ ਸੰਗਮ ਹੈ ਨਿਸ਼ਤਾਰੀ ਨਿਰਮਲ ਗੁਨ ਗਾਵ ਨਿਤ ਨੀਤ ਗਈ ਬਿਆਦ ਉਰੇ ਜਨਮੀ ਤ ਮਨ ਵਿੱਚ ਕਰਮ ਪ੍ਰਾਪਨਾ ਧਾਈ ਨਾਨਕ ਦਾ ਤੇਰੀ ਸਰਣਾਈ ਗਾਉੜੀ ਮੰਨ ਲਾ ਪੰਜਵੈ ਨੀਤਰ ਪ੍ਰਕਾਸ਼ ਕੀਆ ਗੁਰਦੀਵ ਪਰਮਗੇ ਪੂਨ ਭੀ ਸਿਵ ਰਹਉ ਸੀਤਲਾ ਤੇ ਰਖਿਆ ਬਿਹਾਰੀ ਪਰਮ ਭ੍ਰਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੇ ਸੋ ਜੀਵੈ ਸਾ ਸੰਗ ਹਰ ਅੰਮ੍ਰਿਤ ਪੀਵਾਈ ਗੜੀ ਮਹਲਾ ਪੰਜਵਈ ਫਿਰ ਗਰਬੈ ਸੋ ਹਰ ਜਨ ਪਿਆਰੀ ਸਭ ਗੁਰ ਤੁਮਰੇ ਕਾ ਜਿਸ ਵਾਰੀ ਰਹਾਉ ਦੁੱਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਰ ਰਖੀ ਕਰਤਾਰੇ ਬਾਦਸ਼ਾਹ ਸਹ ਸਵਸਕਰਦੀਨੇ ਅਮਰਤ ਨਾਮ ਮਹਾਰਸ਼ਵੀਨੇ ਨਿਰਭਉ ਹੋਏ ਉਪਜੋ ਭਗਵਾਨ ਸਾ ਸੰਤ ਮਿਲ ਕੀ ਨੋਦਾਨ ਸਨ ਪਰੇ ਪ੍ਰਾਵੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵੈ ਰਾਗ ਪਿਤਾ ਬ੍ਰਾਮੀ ਰਹੀ ਮੋਹਨਿਰ ਗੁਣ ਸਾਭ ਗੁਣ ਤੀਰੀ ਰਹਾਉ ਪੰਜ ਵਿਖਾਦੀ ਏਕ ਗਰੀਬ ਰਖ ਰਖ ਨਿਹਾਰੀ ਖੇਧ ਕਰੇ ਅਰੇ ਬਹੁਤ ਸੰਤਾਵੇ ਆਯੂ ਸੰਤ ਹਾਰੀ ਕਰ ਕਰ ਹਰਿਉ ਅਨਕ ਬੋ ਪਾਂਤੀ ਛੋਡੇ ਕਤੂ ਨਾਹੀ ਏਕ ਬਾਸਨ ਤਾਂ ਕੀ ਓਟ ਸਾਥ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੀ ਤਿੰਤੇ ਧੀਤ ਪਾਇਓ ਸੰਤੀ ਸਮੰਤ ਰਿਓ ਮਾਇਨੇਰ ਪੁਰ ਗੁਰ ਕਾ ਸਬਦ ਕਮਾਇ ਜੀਤ ਲੈ ਓਏ ਮਹਾ ਬਿਕਰਦੀ ਸਹਿ ਸੁਹੇਲੀ ਬਾਣੀ ਕਉ ਨਾਨਕ ਮਨ ਫੈ ਪ੍ਰਗਾਸ ਪਾਇਆ ਪਾ ਨਿਰਮਾਣੀ ਮਿਲਿਆ ਨਮਹ ਹਰਿ ਆ ਪੰਜਵੈ ਸਰਬ ਕਲਿਆਣ ਕੀਏ ਗੁਰ ਦੀਵ ਸੇਵਕ ਆਪਣੀ ਲਾਇਓ ਸੀ ਬਿਗਨ ਲਾਗੇ ਚੱਪ ਲਖ ਬੀਵ தਤਪਨੀਤ ਭਈ ਗੁਰ ਗਾਈ ਦੁਰਤਗਿਆ ਹਰ ਨਾਮ ਤੇ ਆਈ ਰਹੈ ਸਭ ਨਹੀਂ ਛਾਈ ਰਵ ਆਪੂ ਆ ਜੁਗਾ ਜਾ ਕਾਵਡ ਬਰਤਾ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੀ ਚਰਨ ਲਗੇ ਮਨ ਮੀਠੇ ਨਿਰਬਿਗਨਾ ਹੋਏ ਸਭ ਛਾਈ ਉੱਠੀ ਸਭ ਸੁਖ ਪਾ ਸਦਗੁਰੂ ਟੂਠੀ ਪਾਰ ਬ੍ਰਹਮ ਪ੍ਰਭਿ ਰਖਵਾਲੀ ਜਿੱਥੇ ਕਿਥੇ ਦਿਸੇ ਨਾਨਕ ਦਾਸ ਖਸਮ ਬ੍ਰਿਤ ਪਾਲੀ ਬਿਲਾਵਲ ਮਹਲਾ 5ਵਾਂ ਚਨਕੰਨ ਪ੍ਰਭ ਦੇ ਧਾਈ ਰੂਗੈ ਸੈਲੇ ਸੁਪਾਈ ਗੁਰਦੁਖ ਕਟਿਆ ਦੀਨੋਂ ਦਾ ਨਾ ਸਫਲ ਜਨਮ ਜੀਵਨ ਪਰਵਾਨਾਈ ਰਹਿ ਅਕਤ ਕਥਾ ਮ੍ਰਿਤ ਪ੍ਰਭ ਬਾਣੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਲਾ 5ਵਾਂ ਸਤ ਪਾਈ ਗੁਰ ਸਤਗੁਰ ਪੂਰੀ ਸੁਖੁ ਭਜੀ ਬਾਜੀ ਅਨਹ ਤੂਰੀ ਰਹਾਉ ਤਾਪ ਆ ਸੰਤਾ ਬਿਨਾਸੀ ਹਰਿ ਸਿਮਰਤਿ ਕਿਲਵੇ ਸੈਵਨਾਸੀ ਅਨੰਦ ਕਰੋ ਮੇਰ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਂਚ ਸਵਾਰੀ ਮਿਲਾਲ ਮਹਲਾ ਪੰਜਵਾਂ ਸਗਲ ਅਨੰਦ ਕੀਆ ਪਰਮੇਸ਼ਰੀ ਆਪਣਾ ਬਿਰਤ ਸਮਾਰਿਆ ਸਾਜਨਾ ਹੋਏ ਕਿਰਪਾ ਲ ਬਖਸ਼ੀ ਸਹ ਪਰਿਵਾਰਿਆ ਕਾਰਜ ਸਤਗੁਰੇ ਆਪ ਸਵਾਰਿਆ ਵੱਡੀ ਆਜਹਰ ਗੋਵਿੰਦ ਕੀ ਸੂਖ ਮੰਗਲ ਹੈ ਕਲਿਆਣ ਵਿਚਾਰਿਆ ਰਹਾ ਵੰਤਨ ਤਰਪਉਮਨ ਹਰਿਆ ਹੋਈ ਸਗਲੇ ਜੀ ਸਦਾ ਰਿਆ ਮਨ ਇੱਛੇ ਨਾਨਕ ਫਲ ਪਾਈ ਪੂਰਨ ਇੱਛ ਪੁਜਾਰਿਆ ਬਲਾਵਲ ਮਹੱਲਾ 5 ਰੋਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਪਾਇਆ ਰਹਾ ਰਾਜ ਰਾਇ ਭੋਜਨ ਖਾ ਮੇਰੇ ਭਾਈ ਅਮਤਨਾ ਅਰਧਮਾ ਸਧਿਆਈ ਨਾਨਕਰ ਓ ਰੇ ਸਰਨਾਈ ਜਿਨ ਆਪਣੇ ਨਾਮ ਕੀ ਪੈ ਜਿਰਖਾਈ ਮਿਲਾਲ ਮਹੱਲਾ ਪੰਜਵਾ ਤਾ ਸੰਤ ਸਾਹਿ ਲੇ ਗਏ ਬਿਨ ਸੀਤੀ ਰੋਗ ਮਾਰ ਬ੍ਰਹਮਤੂ ਬਖਸ਼ਿਆ ਸੰਤਨ ਰਹਿ ਭੋਗ ਰਹਾ ਸਰ ਸੁਖਾ ਤੇਰੀ ਮੰਨ ਰਹੀ ਤੇਰਾ ਮੰਨ ਤਨ ਅਰੂਗ ਗੁਣ ਗਾਹੋ ਨਿਤ ਰਾਮ ਕੀ ਇਹ ਅਖਦ ਜੋਗਈ ਆਇ ਮਸੀ ਕਰ ਦੇਸ ਮੈਂ ਇਹ ਭਲੇ ਸੰਜੋਗਈ ਨਾਨਕ ਪ੍ਰਸਰ ਸੰਨ ਪੈ ਲਗੇ ਬਿਹੁ ਗਈ ਬਿਲਾ ਮਹੱਲਾ ਪੰਜਵੈ ਬੰਦਨ ਕਾਟਿਆ ਪ੍ਰਭੂ ਆ ਕਿਰਪਾਲ ਨੀਂਦਿਆਲ ਪ੍ਰਭ ਪਾਰ ਬ੍ਰਹਮ ਤਾਕੀ ਮਦ ਨਿਹਾਲਈ ਗੁਰੂ ਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਾ ਪ੍ਰਭ ਧਿਆਮਣ ਜੋਗ ਰਹਾ ਔਖ ਦੇ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਥ ਸੰਗ ਮਨ ਤਨ ਹਿਤ ਹੈ ਫਿਰ ਦੁੱਖ ਨ ਜਾਪੈ ਹਰ ਹਰ ਹਰਿ ਜਾਪੀਐ ਅੰਤ ਲਿਵਲਾਈ ਕਿਲਵਕ ਤਰੈ ਸੁਧ ਹੋਏ ਸਾਧੂ ਸਰਨਾਈ ਸੁਨਤ ਜਪਤ ਹਰੇ ਨਾਮ ਜਸ ਤਾਂ ਕੀ ਦੂਰ ਬਿਲਾਈ ਮਹਾ ਮੰਨ ਕਰ ਨਾਨਕ ਕਟੈ ਹਰ ਕੀ ਗੁਣ ਗਾਈ ਬਿਲਾਵਲ ਮਹੱਲਾ 5 ਹਰ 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 ਅਰਦੀ ਹੈ ਹੋਈ ਅਰੋਗ ਰਾਮ ਚੰਦ ਕੀ ਲਸਟਿਕ ਜਿਨ ਮਾਰਿਆ ਰੋਗਾਈ ਰਹਾ ਗੁਰਪੂਰਾ ਹਰਿ ਜਾਪੀਏ ਨਿਤ ਕੀਚੇ ਭੋਗ ਸਾਸਨ ਕੈ ਵਾਰ ਨਹੀਂ ਮਿਲਿਆ ਦਰਸ਼ਨ ਜੋਗਾਈ ਜੇ ਸਿਮਰਤ ਸੁਖ ਪਾਈਐ ਬਿਨ ਸੇਬ ਯੋਗ ਨਾਨਕ ਪ੍ਰਭ ਸਰਨਾਗਤੀ ਕਰਨ ਕਨ ਯੋਗ ਰਾਗ ਬਿਲਾਵਲ ਮਹਲਾ 5 ਦੁਪ ਦੇ ਘਰ ਪੰਜਵਾ ਇਕ ਓੰਕਾਰੇ ਸੰਗੁਰ ਪ੍ਰਸਾਦੀ ਆਰੂਪਾ ਸਭ ਤਿਆਗਿਆ ਦਾਰੂ ਨਾਮ ਲਿਆ ਤਪਸ ਮਿਟੇ ਰੂਗ ਸ਼ੀਤਲ ਮਨ ਬਿਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰਖਨ ਹਾਰੇ ਰੱਖਿਆ ਆਪਣੀ ਕਰਮਿਆ ਰਹਾ ਮਹਾ ਪਕੜ ਪ੍ਰਭ ਕਾੜਿਆ ਕੀਨਾ ਆਪਣੇ ਅਗ ਸਿਮਰ ਸਿਮਰ ਅਮਨ ਤਨ ਸੁਖੀ ਨਾਨਕ ਨਿਰਭਿਆ ਮੀ ਲਾਲ ਮਹੱਲਾ ਪੰਜਵਾਂ روگ مٹایا آپ پرب اپجا سکھ سان بتاپ آچر روپ ہر کنی دا گر گوبند کرپا کری راکھیا میرا بھائی ہم تس کی سرنا گتی جو سدا سائی رہا مرت کد د ہو آ جی ارداس ਨਾਨਕ ਜੋਰ ਗੋਵਿੰਦ ਕਾ ਪੂਰਨ ਗੁਨਤਾਸ ਮੇਲਾ ਮਹੱਲਾ ਪੰਜਵੈ ਤਤੀਵਾ ਨ ਲੱਗੈ ਪਰਬ੍ਰਹਮ ਸਰਨਾਈ ਜੋ ਗਿਰਧਾ ਮਾਰੀ RAM ਕਰਿ ਦੁਖ ਲੱਗੇ ਨ ਭਾਈ ਸਤਗੁਰ ਪੂਰਾ ਭੀਟਿਐ ਜਿਨ ਬੰਤ ਬਨਾਈ RAM ਨਾਮ ਔਖ ਦਿਆ ਇਕ ਲਿਵ ਲਾਈ ਰਹਾਉ ਰਾਖ ਲਈ ਇਤਨੇ ਰੱਖਣ ਹਾਸ ਬਿਆਨ ਮਿਟਾਈ ਕਾ ਨਾਨਕ ਕਿਰਪਾ ਪਈ ਪ੍ਰਭ ਪੈ ਸਹਾਈ ਮਿਲਾਉਨ ਮਹਾਨਾਂ ਪੰਜਵਾ ਆਪਣੇ ਬਾਲ ਕਾਵ ਰੱਖਣ ਪਰ ਬ੍ਰਹਮ ਗੁਰ ਦੀਵ ਸੁਖ ਸਾੰਤ ਸਹਿਜ ਆਨੰਦ ਪਈ ਉਨ ਪੈ ਸਿਵ ਰਹਾ ਭਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾ ਜੀਵਾਲੇਨ ਜਾ ਕਵਟ ਪਰਤਾਪ ਦੁਖ ਮਾਰੇ ਬਖਸ਼ਿਐਨ ਆਪਣੀ ਕਿਰਤਾਰੀ ਮਨ ਬਾਸ਼ਟ ਫਲ ਦਿੱਤੈਨ ਨਾਨਕ ਬਲਿਹਾਰੀ ਮੇਲਾ ਹੁਲ ਮਹਲਾ ਪੰਜਵੈ ਤਾਪ ਲਹਾਇਆ ਗੁਰ ਸਿਜਨੇ ਹਾਰ ਸਤਿਗੁਰੇ ਆਪਣੇ ਕੋ ਵਰਜਾਈ ਜਿਨ ਪੈ ਜੇਰ ਕੀ ਸਾਰੀ ਸੰਸਾਰੀ ਰਹਾ ਗਰ ਮਸਤਕ ਧਰ ਬਾਲਕ ਰਖ ਲੀਨੋ ਪ੍ਰ ਅੰਮ੍ਰਿਤ ਨਾਮ ਮਹਾਰਦੀਨੋ ਦਾਸ ਕੀ ਲਾਜ ਰਖੇ ਮਿਰਵਾਨ ਗੁਰੂ ਨਾਨਕ ਬੁਲਈ ਦਰਗੀ ਪਰਵਾਂ ਆਈ ਮਿਲਾਂ ਮਹੱਲਾ ਪੰਜਵੈ ਤਾ ਪਾਪ ਧੀ ਰਖੀ ਆਪ ਸੀਤਲ ਬੈ ਗੁਰ ਚੰਨੀ ਲਾਗੇ ਰਾਮ ਨਾਮ ਹਿਰਦੈ ਮੈਂ ਜਾਪ ਰਹਾ ਕਿਰਪਾ ਹਸਤ ਪ੍ਰਭ ਦੀਨੇ ਜਗਤ ਤੁਧ ਨਵਖੰਡ ਪ੍ਰਤਾਪ ਦੁਖ ਮਿਨ ਸੇ ਸੁਖ ਅਨੰਤ ਪ੍ਰਵੀਸਾ ਤ੍ਰਿਸ਼ਨਾ ਬੁਝੀ ਮਨ ਤਨ ਸਾਜਰਾਬ ਅਨਾਤ ਕੋ ਨਾ ਸਰਬ ਸਰਸਮ੍ਰਤਾ ਸਗਲੇ ਸਰੀਰ ਕੋ ਮਾਈ ਬਾਪ ਪਤਵਛਲ ਬਾ ਬੰਜਨ ਸਵਾਮੀ ਗੁਰ ਗਾਬਤ ਨਾਨਕ ਲਾਪ ਸੋਟ ਮਹੱਲਾ ਪੰਜਵਾਂ ਕ੍ਰਿਸ਼ਨ ਨਾਮ ਸਿਮਰ ਪ੍ਰਾਪਨਾ ਮਨ ਤਨ ਪੈ ਰੂਗਾ ਰੋਗ ਬਿਗਨ ਲਾਤੀ ਬ੍ਰਹ ਸਰਨਾ ਕੋਟ ਬਿਗਨ ਲਾਤੀ ਬ੍ਰਹ ਸਰਨਾ ਪ੍ਰਗਟਿ ਫਲੀ ਸੰਜੂਗਾ ਪ੍ਰਭਾਣੀ ਸਾ ਸੁਭਾਖਿ ਯੋਗਾ ਸੁਣੋ ਪਰਨਿਰਭਾਈ ਮੋਰ ਪੂਰੇ ਤੂੰ ਰਾਖਿਆ ਰਹਾ ਸੱਚ ਸਹਿ ਮਿੱਤ ਵਿਡਾਈ ਪਰ ਦਵਸ਼ਲ ਦਿਆਲਾ ਸੰਤਾ ਕੀ ਪੈ ਜੇ ਰਖਦਾ ਆ ਆਦ ਵਿਰਤ ਪਲਾ ਹਰ ਅੰਮ੍ਰਿਤ ਨਾਮ ਪੂਜਨ ਨਿਤ ਵੰਚਾ ਸਰਬ ਵਿਲਾ ਮੁਖ ਪਵ ਜਰਾ ਮਰਾਤਾ ਸਭ ਨਟ ਗੰਗੋਮੰਦਨਿਤੇ ਗਾਵਾ ਸੁਣੀ ਅਰਦਾਸ ਸੁਆਮੀ ਮੀਰੈ ਸਰਬ ਕਲਾ ਬਣਾਈ ਪਰ ਗ੍ਰਪੈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੋ ਅਟਮਾਹਲਾ ਪੰਜਵਾ ਸੁਖ ਮੰਗਲ ਕਲਿਆਨ ਸਹਿਤਨਾ ਪ੍ਰਭ ਕੇ ਚਰਨ ਨਿਹਾਰਿਆ ਰਾਖਨ ਹਾਰੇ ਰਾਖੋ ਬਾਰਕ ਸਤਿਗੁਰੂ ਤਾਪ ਉਤਾਰਿਆ ਉਬਰਿਆ ਸੰਗੁਰ ਕੀ ਸੇਨਾਈ ਜਾਕੀ ਸੇਵਨਾ ਬਿਰਥੀ ਜਾਈ ਰਹਾ ਕਰਮ ਸੁਖ ਬਾਰਹਨ ਸੁਖ ਰਾ ਆਪਣੇ ਬੈ ਦਿਆਲਾ ਨਾਨਕ ਵਿਗਨ ਲਾਗੇ ਕੋ ਮੀਰਾ ਪ੍ਰਭੂਆ ਕਿਰਪਾ ਲਾਗ ਸੋਟ ਮਹੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਪਰ ਆਪਣਾ ਕਿਰਪਾ ਧਾਰੀ ਆਟ ਪਹਿਰ ਅਰਾਧ ਸੁਆਮੀ ਪੂਰਨ ਕਰ ਹਮਾਰੀ ਹਜੀਓ ਤੋ ਸੁਖ ਸੰਪਤ ਰਾਸ ਰਾਖ ਲਿਹੋ ਪਾਈ ਮੇਰੀ ਕੋ ਪ੍ਰ ਆਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ ਪਾਵ ਆਪਣੇ ਖਸਮ ਭਰੋਸਾ ਕਾ ਨਾਨਕ ਗੁਰ ਪੂਰਾ ਪੀਟਿਓ ਮਿਟਿਓ ਸਗਲਾਂ ਦੀਸਾ ਸੋਟ ਮਹੰਲਾ ਪੰਜਵਾਂ ਸਿਮਰ ਸਿਮਰ ਗੁਰ ਸਤਗੁਰੇ ਆਪਣਾ ਸਗਲੈ ਦੁੱਖ ਮਿਟਾਇਆ ਤਾਂ ਪ੍ਰੋਗ ਗੁਰਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰ ਪੂਰਾ ਰਖ ਸੁਖ ਦਾਤਾ ਕਨ ਕਨ ਸਮਰਸ ਸੁਆਮੀ ਪੂਰਨ ਪ੍ਰਭ ਵਿਦਾਤਾ ਰਹਾਉ ਨੰਦ ਬਨੋ ਨਾਮ ਮੰਗਲ ਗੁਣ ਕਾਹੋ ਗੁਰੂ ਨਾਨਕ ਪੈ ਦੇ ਅਨਾ ਜੈ ਜੈ ਕਾਰ ਪੈ ਜਾ ਬਿਤਰ ਹੋਆ ਪਾਰ ਬ੍ਰਹਮ ਰਖਵਾਲਾ ਸੋਠ ਮਹੱਲਾ ਪੰਜਵਾਂ ਦੁਰਤ ਗਵਾਇਆ ਹਰ ਪ੍ਰਭ ਆਪੀ ਸਭ ਸੰਸਾਰੂ ਬਾਰਿਆ ਔਰ ਬ੍ਰਹਮ ਪ੍ਰਾਪ ਕਰਪਾ ਧਾਰੀ ਆਪਣਾ ਮਿਰਤ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੂ ਸਹਿਜ ਅਨੰਦ ਗੁਣ ਗਾ ਭਾਉ ਮਨ ਤਨ ਦੇਹੁ ਦੁਖਾਲੀ ਰਹਾਉ ਪਤਤ ਉਦਾਨ ਸਤ ਗੁਰ ਮੀ ਰਾਮ ਤਿਸ ਕਾ ਪਰਵਾਸਾ ਬਖਸ਼ਲਾ ਸਾ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਟ ਮਹੱਲਾ ਪੰਜਵਾ ਮਕਸ਼ਿਆ ਪਰਮ ਪਰਮੇਸ਼ਰ ਸਗਲੇ ਰੂਪ ਬਿਦਾਰੇ ਗੁਰਪੂਰੀ ਕੀ ਸਰਨੀ ਉਮਰੇ ਕਾਲ ਸਗ ਸਵਾਰੀ ਹਰ ਜਨ ਸਿਮਰਿਆ ਨਾਮ ਪਿਆਧਾਰ ਤਉ ਉਤਾਰਿਆ ਸੰਗੁਰੂ ਰੈ ਆਪਣੀ ਕਿਰਪਾ داری ਰਹਾ ਸਦਾ ਆਨੰਦ ਕਰੇ ਮਿਰਕਾਰੀ ਹਰ ਗੋਵਿੰਦ ਗੁਰ ਰੱਖਿਆ ਵੰਦੀ ਵੰਡਾਈ ਨਾਨਕ ਕਟ ਕੀ ਸਾਜ ਸਬਦ ਸਤਿ ਬਾਕਿਆ ਸੋਟ ਮਹੱਲਾ ਪੰਜvai ਐ ਕਿਰਪਾਲ ਸੁਆਮੀ ਮੇਰੇ ਤੇ ਸਾਚੇ ਦਰਬਾਰ ਸੰਗ੍ਰਤਾ ਬਗਵਾ ਪਾਈ ਠਾਨ ਪਈ ਸੰਸਾਰੇ ਆਪਣੇ ਜੀਅ ਜੰਤ ਆਪੇ ਰਖੀ ਜਮਹਿ ਕੀਓ ਹਟਤਾਰੇ ਹਰ ਕੀ ਚਰਨ ਰਿਦੇ ਉਰਤਾਰੇ ਸਦਾ ਸਦਾ ਪ੍ਰਭ ਸਿਮਰਿਆ ਭਾਈ ਦੁਖ ਕਿਲ ਵਿਕਟ ਨਹ ਹਾਰੀ ਰਹਾ ਇਸ ਕਿਸਾਨ ਨੇ ਉਬਰੇ ਪਾਈ ਜਨਰਜ ਸਭ ਕੋਈ ਕਨਕਾ ਸਮਰਸੋ ਪਾਈ ਸਚੈ ਸੱਚੀ ਸੋਈ ਨਾਨਕ ਪ੍ਰਭੁ ਤੇ ਆਇਏ ਪਾਈ ਮਨ ਤਨ ਸੀਤਲ ਹੋਇ ਸੋਟ ਮਹੱਲਾ ਪੰਜਵੈ ਸੰਤੋ ਹਰਿ ਹਰਿ ਨਾਮ ਪ੍ਰਿਆਈ ਸੁਖ ਸਾਗਰ ਪ੍ਰਭ ਵਿਸਰੋ ਨਾਹੀ ਮਨ ਚਿੰਦਿਆੜਾ ਭਰ ਪਾਈ ਰਹਾ ਸਨ ਗੁਰੂ ਰਹਿਤਪੁ ਗੁਆਇਆ ਆਪਣੀ ਕਿਰਪਾ داری ਬਾਹਰ ਬ੍ਰਹਮ ਪ੍ਰਭ ਹੈ ਤੇ ਆਲਾ ਦੁਖ ਮਿਟਿਆ ਸਭ ਪਰਿਵਾਰੀ ਸਰਬਿਦਾਨ ਮੰਗਲ ਰਸ ਰੂਪਾ ਹਰਿ ਕਾ ਨਾਮ ਦਰਾਨ ਨਾਨਕਾ ਪਦ ਰਾਖੀ ਪਰਮੇਸ਼ਰ ਉਦਰੀਆ ਸਭ ਸੰਸਾਰੋ ਸੋਟ ਮਹੱਲਾ ਪੰਜਵਾ ਮੇਰਾ ਸਤਗੁਰੂ ਰਖਵਾਲਾ ਹੋਆ ਤਾਹ ਕਿਰਪਾ ਬ੍ਰਹਮਾ ਦੀ ਰਖਿਆ ਹਰ ਗੋਬਿੰਦ ਨਵਨ ਰੁਆ ਰਹਾ ਤਉ ਪਗਿਆ ਪ੍ਰਭ ਆ ਮਿਟਾਇਆ ਜਨ ਕੀ ਲਾਜ ਰਿਖਾਈ ਸਤਗ ਸਾਥ ਸੰਗਤਿ ਸਫਲ ਪਾਈ ਸਤਗੁਰ ਕੈ ਬਲ ਜਾਈ ਹਲਤ ਪਸ ਪ੍ਰਭ ਦਮੈ ਸਵਾਰੀ ਹਮਰਾ ਗੁਨ ਆ ਗੁਨਾ ਬੀਚਾਰੀਆਉ ਅਟਲ ਬਚਨ ਨਾਨਕ ਗੁਰਤੀਰਾ ਸਫਲ ਕਰਮਸਤਗਤਾਰਿਆ ਸੋਟ ਮਹੰਲਾ ਪੰਜਵਾਂ ਜੀ ਅਜੰਤਰੈ ਸਭਿਸਕੇ ਕੀਏ ਸੋਈ ਸੰਸਹਾਈ ਆਪਣੇ ਸੇਵਕੇ ਆਪੇ ਰਖੇ ਪੁਨ ਭੀ ਬੜਾਈ ਬਾਹਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰੈ ਪੂਰੀ ਸਰ ਰਖੀ ਹੋਈ ਸਰਬ ਦਿਆਲਾ ਹਾਉ ਅੰਦਰ ਨਾਨਕ ਨਾਮ ਤੇ ਆਈ ਜੀ ਪ੍ਰਾਨ ਕਰ ਦਤ ਆਪਣੀ ਦਾਸ ਕੋ ਕੰਟ ਲਾਏ ਰੱਖੇ ਜਉ ਵਰਗ ਪਿਤਮਤ ਸੋਟ ਮਹੱਲਾ ਪੰਜਵੈ ਠਾਂਤ ਪਾਈ ਸਤ ਕਰਤਾ ਰੀ ਤਾ ਛੋੜ ਗਿਆ ਪਰਿਵਾਰੀ ਗੁਰਪੁਰ ਰਹਿ ਰਾਖੀ ਸੰਸਤੇ ਕੀਤਾ ਕੀ ਪਰਮੇਸ਼ਰੇ ਆਪ ਹੋ ਆਰਕ ਵਾਲਾ ਸਾਹ ਸਹਜ ਸੁਖ ਕਿਨ ਮੈਂ ਉਭਜੇ ਮਨ ਹੋ ਆਸਰਾ ਸੁਖਾਲਾ ਰਹਾ ਹਰ ਨਾਮ ਜੀਉ ਦਾਰੂ ਤੈਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਦਾ ਦੀ ਤੈਨ ਸਗਲੀ ਬਾਤ ਸੁਵਾਰੀ ਪ੍ਰਾਪਨਾ ਬਿਧ ਸਹ ਮਾਰਿਆ ਹਮਰਾ ਗੁਣ ਅਗੁਣ ਵਿਚਾਰਿਆ ਗੁਰ ਕਾ ਸਬਦ ਪੈ ਔ ਸਾਖੀ ਤੈਨ ਸਗਲੀ ਲੀਲਾ ਜਿ ਰਾਕੀ ਬੁਲਾਇਆ ਬੋਲੀ ਤੀਰਾ ਤੂੰ ਸਾਹਿਬ ਗੁਮੀ ਗਹਿਰਾ ਦਾ ਨਾਨਕ ਨਾਮ ਸਹੈ ਸਾਖੀ ਆਪਣੇ ਦਾਸ ਕੀ ਪੈਜ ਰੱਖੀ ਛੋਟ ਮਹੱਲਾ ਪੰਜਵੈ ਗੁਰਪੂਰਾ ਆਰਾਧੀ ਕਾਜ ਸਿਲੇ ਸਦੀ ਸਗਲ ਮਨੋਰਥ ਪੂਰੇ ਬਾਝਿ ਅਨ ਤੂਰੇ ਸੰਤੋ ਰਾਮ ਜਸੁ ਪਾਇਆ ਸੰਤ ਸਤਾਨ ਵਸੈ ਸੋ ਸੇਜੀ ਸਗਲੇ ਦੁਖ ਮਿਟਾਇਆ ਰਹਾ ਗੁਰੂ ਰੂਹੇ ਕੀ ਬਾਣੀ ਪਰਮ ਮਨ ਬਾਣੀ ਨਾਨਕ ਦਾਸ ਵਖਾਣੀ ਨਿਰਮਲ ਅਕੰਥ ਕਹਾਣੀ ਨਾਨਕ ਦਾਸ ਵਖਾਣੀ ਨਿਰਮਲ ਅਕੰਥ ਕਹਾਣੀ ਨਾਨਕ ਦਾਸ ਵਖਾਣੀ ਨਿਰਮਲ ਅਕੰਥ ਕਹਾਣੀ